ਬੱਲਾ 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 ਬੱਲਾ, ਇੱਕ ਸੌ ਚੁਤਾਲੀ ਸਾਲ ਬਾਅਦ ਦੁਬਾਰਾ ਵਾਪਸ ਆਊਗਾ। ਲਓ ਵੀ ਕਰੋ ਝਾਤੀਆਂ ਫਿਰ Mahakumbh ਦੀਆਂ ਦੇਖੋ। ਲੈ ਵੀ ਮਿੱਤਰਾ ਆ ਗਏ ਆ ਪਰ ਉੱਥੇ ਜਿੱਥੇ ਸਾਰੀ ਦੁਨੀਆ ਆਈ ਸੀਗੀ ਤੇ ਆਪਾਂ ਵੀ ਆ ਗਏ ਆਂਗੇ। ਵੀ ਗੰਗਾ ਦੇ ਕਿਨਾਰੇ ਲੋਕ ਦੇਖੋ ਜਿਵੇਂ ਟੂਬੀਆਂ ਲਾਉਂਦੇ ਹੈਗੇ। ਬਨਾਰਸ ਗੁਰੂਆਂ ਪੀਰਾਂ ਦੀ ਧਰਤੀ ਹੈਗੀ।
ਸਾਹਮਣੇ ਦਰਸ਼ਨ ਕਰੋ ਜੀ, ਜਿਹੜਾ ਪੱਥਰ ਆ ਰਵਿਦਾਸ ਭਗਤ ਜੀ ਮਹਾਰਾਜ ਜੀ ਦਾ।
ਅਸੰਭਵ ਨਾਮੁਮਕਿਨ ਹੋ ਹੀ ਨਹੀਂ ਸਕਤਾ। ਜੇ ਆਹ ਦੇਖੋ ਤੁਸੀਂ ਘਰ ਦੇਖੋ, ਬਿਹਾਰ ਦੇ ਪਿੰਡਾਂ ਦੇ ਘਰ। ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ patna sahib ਦੇ ਵਿੱਚ। ਲੈ ਵੀ ਆਪਾਂ ਫਾਈਨਲੀ guruduwara sahib ਪਹੁੰਚ ਚੁੱਕੇ ਸੀਗੇ।
ਤੇ ਚੜਾਉ ਦਿੱਲੀ ਰਹਿਣ ਜਨਮ ਚਾਉ, ਦੇਖੇ ਦੇਖਿਆ ਗੁਰ ਵਿਚਾਰ, ਨਦਰੀ ਪਰਮ ਲਗਾਇ ਪਾਰ।
ਆਪਾਂ ਰਾਤ ਪਹੁੰਚ ਚੁੱਕੇ ਸੀਗੇ ਜੀ ਗੁਰਦੁਆਰਾ ਪੱਕੀ ਸੰਗਤ ਸਾਹਿਬ। ਇਸ ਸਥਾਨ ਦੇ ਉੱਤੇ ਨੌਵੇਂ ਪਾਤਸ਼ਾਹੀ ਆਏ ਸੀਗੇ, ਤਕਰੀਬਨ ਛੇ ਮਹੀਨੇ ਤੇ ਨੌਂ ਦਿਨ ਰਹੇ ਹੈਗੇ ਆਪਣੇ ਪਰਿਵਾਰ ਦੇ ਸਮੇਤ। ਸਭ ਤੋਂ ਜ਼ਿਆਦਾ ਟਾਈਮ ਇਸ ਸਥਾਨ ਦੇ ਉੱਪਰ ਹੀ ਰਿਹਾ ਗਿਆ। ਇਤਿਹਾਸਕਾਰ ਵੀ ਦੱਸਦੇ ਆ ਇਹ ਸਥਾਨ ਬਾਰੇ। ਕੋਈ ਵੀ ਵੀਰ ਆ ਰਿਹਾ ਹੈਗਾ ਇਲਾਹਾਬਾਦ, Prayagraj, ਜੋ ਵੀ ਕਹਿ ਲਓ, ਇਸ ਸਥਾਨ ਉੱਪਰ ਜ਼ਰੂਰ ਆਇਓ। ਆਪਾਂ ਰੂਮ ਮਿਲਿਆ ਸੀ ਇੱਧਰ ਉੱਪਰ, ਨੌ ਨੰਬਰ ਕਮਰਾ, ਤਕਰੀਬਨ ਪੰਦਰਾਂ ਕੁ ਸੌ ਰੁਪਈਆ ਲਿਆ ਇਹਨਾਂ ਨੇ ਕਮਰੇ ਦਾ। ਏਸੀ ਵਗੈਰਾ ਸੀ, ਗੀਜ਼ਰ ਵਗੈਰਾ ਸੀ। ਇੱਧਰ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ। ਇਸ ਸਥਾਨ ਦੇ ਵਿੱਚ ਖੂਹ ਬਣਿਆ ਹੋਇਆ ਹੈਗਾ, ਜਿੱਥੇ ਮਹਾਰਾਜ ਮਤਲਬ ਮਹਾਰਾਜ ਦੀ ਮਾਤਾ ਜਿਹੜੀ ਸੀਗੀ ਉਹਨਾਂ ਨੇ ਇਸ਼ਨਾਨ ਕਰਨਾ ਸੀ ਗੰਗਾ ਦੇ ਵਿੱਚ, ਤੇ ਗੰਗਾ ਇੱਥੇ ਪ੍ਰਗਟ ਕਰ ਲਈ ਸੀਗੀ ਆਹ ਖੂਹੀ ਦੇ ਵਿੱਚ। ਹੁਣ ਚੱਲਦੇ ਹਾਂ, ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਗੁਰੂ ਘਰ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਤੁਹਾਨੂੰ ਹੁਣ ਉਸ ਸਥਾਨ ਦੇ ਉੱਤੇ ਲੈ ਕੇ ਚੱਲਦੇ ਹਾਂ, ਖੂਹੀ ਦੇ ਉੱਤੇ, ਜਿੱਥੇ ਨੌਵੇਂ ਪਾਤਸ਼ਾਹ ਜੀ ਨੇ ਖੂਹ ਦੇ ਉੱਤੇ ਗੰਗਾ ਪ੍ਰਗਟ ਕਰ ਲਈ ਸੀਗੀ। ਮਾਤਾ ਇੰਨੇ ਬਿਰਧ ਸੀਗੇ ਵੀ ਜਿਨ੍ਹਾਂ ਦੇ ਉੱਤੇ ਗੰਗਾ ਉੱਤੇ ਜਾ ਕੇ ਇਸ਼ਨਾਨ ਕਰਨ ਦਾ ਤੁਰਿਆ ਨਹੀਂ ਜਾਂਦਾ ਸੀਗਾ। ਜਾਣੀ ਇਤਿਹਾਸਕਾਰ ਇੱਥੇ ਜਿਹੜੇ ਹੈਗੇ ਉਹ ਦੱਸਦੇ ਆ ਵੀ ਇਹੀ ਆ ਉਹ ਖੂਹ ਜਿੱਥੇ ਉਹਨਾਂ ਨੇ ਗੰਗਾ ਪ੍ਰਗਟ ਕਰ ਲਈ ਸੀਗੀ, ਅਤੇ ਇਹ ਉਹੀ ਸਥਾਨ ਆ ਜਿੱਥੇ ਬੱਤੀਆਂ ਸਾਲਾਂ ਬਾਅਦ ਮਾਤਾ ਗੁਜਰ ਕੌਰ ਦੇ ਕੁੱਖ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਸਥਾਨ ਉੱਥੇ ਹੀ ਹੈਗਾ, ਤੇ ਇੱਥੇ ਇਹਨਾਂ ਦੀ ਕੁੱਖ ਜਿਹੜੀ ਹਰੀ ਹੋਈ ਸੀਗੀ, ਇਹੀ ਸਥਾਨ ਆ ਉਹ। ਇੱਥੇ ਜਿਹੜੇ ਸੇਵਾਦਾਰ ਨੇ ਉਹੀ ਦੱਸਦੇ ਆ ਇਹ ਸਾਰਾ ਕੁਝ ਵੀ ਅਸਲ ਇਹੀ ਹੈਗਾ। ਆਹ ਖੂਹੀ ਹੈਗੀ ਜਿੱਥੇ ਗੰਗਾ ਪ੍ਰਗਟ ਕਰ ਲਈ ਸੀਗੀ, ਕਿਉਂਕਿ ਇੱਥੇ ਗੰਗਾ ਚਾਰ ਚਾਰ ਕਿਲੋਮੀਟਰ ਪੈ ਜਾਂਦੀ ਹੈਗੀ। ਮਾਤਾ ਉਸ ਟਾਈਮ ਜ਼ਿਆਦਾ ਬਿਰਧ ਸੀਗੇ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਸੰਗਮ ਪੁਆਇੰਟ ਦੇ ਉੱਤੇ, ਕਰ ਲਓ ਦਰਸ਼ਨ। ਹੁਣ ਆਪਾਂ ਪਾਈਏ ਚਾਲੇ।
ਕੁੜਿਆ ਰੋਵੀਂ ਪਾਪਨ ਵਿਚਾਰ।
ਵਿੱਚ ਨਰਕ ਸਰਬ ਦੇਵਤਾ।
ਲਓ ਵੀ ਹੁਣ ਤੁਹਾਨੂੰ ਇੱਕ ਨਾ ਵਿਊ ਦਿਖਾਉਣ ਲੱਗਿਆਗਾ ਗੰਗਾ ਦਾ, ਉੱਤੋਂ ਦੀ ਬ੍ਰਿਜ ਲੰਘ ਰਿਹਾ ਹੈਗਾ। ਬੱਲਾ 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 ਬੱਲਾ, ਕਰੋ ਚੈੱਕ ਵਿਊ, ਕਿਆ ਬਾਤਾਂ ਨੇ। ਵਿੱਚ ਕਿਸ਼ਤੀਆਂ ਚੱਲ ਰਹੀਆਂ ਗੰਗਾ ਦੇ। ਕਿਆ ਬਾਤ ਹੈ, ਸਿਰਾ ਲੱਗਿਆ ਪਿਆ ਜੇ ਹੈਂ। ਤੁਸੀਂ ਆਪਣੇ ਖੱਬੇ ਪਾਸੇ ਦੇਖ ਸਕਦੇ ਹੋ, ਉਦੋਂ ਦੀ ਹੀ ਟੈਂਟ ਸਿਟੀ ਬਣੀ ਹੋਈ ਆ ਸਾਰੀ। ਹੁਣ ਤਾਂ ਬਸ ਖਤਮ ਹੋਇਆ ਪਿਆ ਸਾਰਾ। Mahakumbh ਆਹ ਜਗ੍ਹਾ ਦੇ ਉੱਤੇ ਲੱਗਿਆ ਸੀਗਾ। ਬਸ ਇੱਥੋਂ ਤਕਰੀਬਨ ਕਿਲੋ ਸਵਾ ਕਿਲੋਮੀਟਰ ਰਹਿ ਗਿਆ ਸੰਗਮ ਪੁਆਇੰਟ, ਜਿੱਥੇ ਪੂਰੀ ਦੁਨੀਆ ਤੋਂ ਲੋਕ ਲੋਕ ਆਏ ਸੀਗੇ ਪੂਰੀ ਦੁਨੀਆ ਤੇ। ਸਾਰਾ ਰਾਹ ਬਹੁਤ ਸਾਫ਼ ਹੈਗਾ, ਸਾਰੀਆਂ ਟੈਂਟ ਸਿਟੀਆਂ ਹਾਲੇ ਵੀ ਪਈਆਂ ਉੱਦਾਂ ਹੀ, ਪਰ ਹੁਣ ਲੋਕ ਨਹੀਂ ਓਨੇ ਦਿਖਣੇ ਤੁਹਾਨੂੰ, ਕਿਉਂਕਿ ਪੱਚੀ ਤਰੀਕ ਨੂੰ ਜਿਹੜੀ ਇਹਦੀ ਸਮਾਪਤੀ ਹੋ ਚੁੱਕੀ ਸੀਗੀ। ਤਕਰੀਬਨ ਮਹੀਨਾ ਸਵਾ ਮਹੀਨਾ ਚੱਲਿਆ ਸਾਰਾ Mahakumbh. ਹੁਣ ਇੱਕ ਸੌ ਚੁਤਾਲੀ ਸਾਲ ਬਾਅਦ ਦੁਬਾਰਾ ਵਾਪਸ ਆਊਗਾ। ਉਸ ਟਾਈਮ ਆਪਾਂ ਕਿਸੇ ਨੇ ਵੀ ਨਹੀਂ ਹੋਣਾ ਇਹ ਜਗ੍ਹਾ ਦੇ ਉੱਤੇ। ਸਾਹਮਣੇ ਕਰੋ ਵਿਊ ਚੈੱਕ, ਇਲਾਹਾਬਾਦ ਪੂਰਾ ਨੀਵਾਂ ਇੱਥੋਂ। ਟੈਂਟ ਸਿਟੀ ਜਿੰਨਾ ਸੰਗਮ ਪੁਆਇੰਟ ਨੂੰ ਜਾਂਦਾ ਰਾਹ ਸਾਰਾ। ਦੇਖੋ ਟੈਂਟ ਸਿਟੀਆਂ ਉੱਦਾਂ ਹੀ, ਹੋਰੀਆਂ ਟੈਂਟ ਸਿਟੀਆਂ ਹੀ ਆ ਸਾਰੀਆਂ। ਇੱਧਰ ਦੇਖੋ ਪੂਰੀਆਂ ਟੈਂਟ ਸਿਟੀਆਂ। ਲੋਕ ਹਲੇ ਵੀ ਆ ਰਹੇ ਹੈਗੇ ਇੱਥੇ ਇਸ਼ਨਾਨ ਕਰਨ ਸੰਗਮ ਪੁਆਇੰਟ ਦੇ ਉੱਤੇ। ਆਹ ਦੇਖ ਸਕਦੇ ਹੋ ਤੁਸੀਂ ਆਪਣੇ ਖੱਬੇ ਪਾਸੇ ਸਾਹਮਣੇ ਵੀ, ਪਿੱਛੇ ਵੀ ਬਹੁਤ ਸੰਗਤਾਂ ਆਈਆਂ ਨੇ। ਬਸ ਸੰਗਮ ਪੁਆਇੰਟ ਇੱਥੋਂ ਦੋ ਸੌ ਮੀਟਰ ਰਹਿ ਗਿਆ। ਤੇ ਬਾਕੀ ਟੈਂਟ ਸਿਟੀਆਂ ਹਲੇ ਵੀ ਪਈਆਂ, ਬਸ ਚੱਕੀ ਜਾਂਦੇ ਆ ਸਮਾਨ। ਵਧੀਆ ਕਰਮ ਵਾਲੇ ਜਿਹੜੇ ਹਲੇ ਤੱਕ ਆ ਗਏ ਇੱਥੇ। ਲਓ ਵੀ ਕਰੋ ਝਾਤੀਆਂ ਫਿਰ Mahakumbh ਦੀਆਂ। ਦੇਖੋ ਇਹ ਚੀਜ਼ਾਂ ਥੋੜੀ ਦੇਖਣ ਨੂੰ ਮਿਲਣਗੀਆਂ ਇੱਥੇ ਘਰੇ ਬਹਿ ਕੇ। ਇੱਧਰਲੀ ਸਾਈਡ ਤੋਂ ਜਮਨਾ ਆ ਰਹੀ ਆ, ਆਹ ਸਾਈਡ ਤੋਂ ਗੰਗਾ। ਇਹ ਸੰਗਮ ਪੁਆਇੰਟ ਆ ਜਿੱਥੇ ਆਪ ਦਾ ਇਹ ਕਰ ਰਹੇ ਹੈਗੇ। ਲੈ ਵੀ ਆਪਾਂ ਵੀ ਕਰਮ ਵਾਲੇ ਆਂਗੇ ਜਿਹੜੇ ਆਪਾਂ ਇੱਥੇ ਪਹੁੰਚ ਚੁੱਕੇ ਆਂਗੇ। Mahakumbh ਸਮਾਪਤ ਹੋ ਗਿਆ, ਪਰ ਮਤਲਬ ਹਲੇ ਵੀ ਲੋਕ ਜਿਹੜੇ ਵਿਛੜੇ ਨਹੀਂਗੇ, ਲੋਕ ਹਲੇ ਵੀ ਆਈ ਜਾਂਦੇ ਹੈਗੇ। ਦੇਖੋ Mahakumbh ਦੀਆਂ ਝਾਕੀਆਂ ਦੇਖੋ ਤੁਸੀਂ। ਲੈ ਵੀ ਮਿੱਤਰਾ ਆ ਗਏ ਆ ਪਰ ਉੱਥੇ ਜਿੱਥੇ ਸਾਰੀ ਦੁਨੀਆ ਆਈ ਸੀਗੀ ਤੇ ਆਪਾਂ ਵੀ ਆ ਗਏ ਆਂਗੇ। ਸਾਹਮਣੇ ਆਪਣੀਆਂ ਗੱਡੀਆਂ ਵੀ ਦੇਖੋ, ਚੈੱਕ ਕਰ ਸਕਦੇ ਹੋ। ਪੂਰੀ ਫੈਮਿਲੀ ਆਈ ਆਪਣੀ।
ਆ ਮਾਤਾ ਹੁਣੇ ਖੜੇ ਇੱਧਰਲੀ ਸਾਈਡ, ਇੱਥੇ ਜੇ ਆਪਣਾ ਲਾਣੇਦਾਰ ਖੜਾ ਹੋਵੇ। ਚਲੋ ਆਪਣੀ ਫੈਮਿਲੀ ਵੀ ਭਾਗਾਂ ਵਾਲੀ ਹੈਗੀ ਜਿਹੜੀ ਇੱਥੇ ਪਹੁੰਚ ਚੁੱਕੀ ਹੈਗੀ। ਚੱਲਦੇ ਆਪਾਂ ਥੋੜਾ ਅੱਗੇ, ਤੁਹਾਨੂੰ ਫਿਰ ਗੰਗਾ ਦੇ ਕੋਲੋਂ ਦਰਸ਼ਨ ਕਰਵਾਵਾਂਗੇ। ਚੱਲਦੀ ਹੈ ਗੰਗਾ। ਲੈ ਵੀ ਆਪਾਂ ਖੜੇ ਸੀ ਇਸ ਟਾਈਮ ਸੰਗਮ ਪੁਆਇੰਟ ਦੇ ਉੱਤੇ ਅਯੋਧਿਆ ਦੇ ਵਿੱਚ, Prayagraj ਦੇ ਵਿੱਚ, ਜਿਹਨੂੰ ਇਲਾਹਾਬਾਦ ਪਹਿਲਾਂ ਕਹਿੰਦੇ ਸੀ, ਹੁਣ Prayagraj ਕਹਿੰਦੇ ਸੀ। ਇੱਥੇ ਵੀਰ ਮਿਲਿਆ ਤੇ ਵੀਰ ਕਹਿੰਦਾ ਵੀ ਵੀਡੀਓ ਬਣਾਉਣੀ ਸੀ YouTube ਉੱਤੇ, ਆਪਣਾ ਵੀਰ ਨੇ ਚੈਨਲ ਸਬਸਕ੍ਰਾਈਬ ਕਰ ਲਿਓ। ਕਹਾਂ ਸੇ ਹੋ ਭਾਈ?
यूपी से भाई।
यूपी से हो? यूपी कहाँ से हो?
अयोध्या।
अयोध्या पे तो मंदिर बनाया राम का ना, बहुत बड़ा, वहाँ पर इकट्ठा हुआ था बहुत ज़्यादा।
हाँ, बहुत ज़्यादा।
कितनी संगत आई थी वहाँ पे?
अरे वहाँ पे तो लगभग आई थी अप्रॉक्स दो चार पाँच करोड़ तो ऐसे।
चार पाँच करोड़।
हाँ।
कितना टाइम चला वो?
अरे वो तो चला तुम्हारा एक महीने तक।
एक महीना। एक महीना ही मुझको लगता है Mahakumbh चला ना।
हाँ, ये हाँ पैंतालीस दिन तक ये चला था।
ये पैंतालीस दिन तक चला था। पहले आए थे आप लोग?
हाँ, इसके पहले भी आए थे, उसके बाद खत्म हो गए तो फिर से आ रहे हैं हम लोग।
वो तब तो यहाँ पे पाँव रखने की जगह नहीं होगी।
नहीं, पहले तो देखे तो थे, न्यूज़ में आया था कि बहुत लोग मर गए हैं। अब देखो पूरी खाली हो गई है।
बहुत लोग मर गए। हाँ, जो संगम हो रहा है वहाँ पे हो रहा है ना
हाँ, वहाँ पे त्रिवेणी संगम है वो।
त्रिवेणी।
हाँ
यहाँ से तो आ रही है अपनी यमुना, वो गंगा आ रही है वहाँ से।
हाँ हाँ। वहाँ से एक और नदी आती है, I think मुझे नाम नहीं पता।
त्रिवेणी संगम है जी, ठीक है, मेल होता है, वहाँ पे हो रहा है।
हाँ, जहाँ पे तीन संगमों का मेल होता है। हाँ, वहाँ पे।
चलो ठीक है भैया, ਓਕੇ ਭਾਈ, ਠੀਕ ਹੈ, thank you.
चलो बाय।
ਕਿੱਥੇ ਹੁੰਦਾ? ਉਹ ਸਾਹਮਣੇ ਤ੍ਰਿਵੇਣੀ ਸੰਗਮ ਆ। ਇਹ ਪਤਾ ਨਹੀਂ ਇਹਨਾਂ ਦਾ ਹੀ ਆ ਕੁਛ। ਹੁਣ ਤੁਹਾਨੂੰ ਚੱਲਦੇ ਆ ਤ੍ਰਿਵੇਣੀ ਸੰਗਮ ਨੂੰ ਲੈ ਕੇ ਗਾਂਹ ਚੱਲਦੇ ਆ। सोना है <laughs> जो काम करना है वो कर लो, खा के फिर सो जाना।
मतलब एनर्जी थोड़ी भी मतलब कि बाहर नहीं वेस्ट नहीं होनी चाहिए।
नहीं नहीं, वेस्ट नहीं करनी है, बस दब के खाना है, बस ठूस देना है।
हाँ, दब के खाना, दब के सोना।
हाँ, दब के सोना है, फिर देखना कैसे बनता है फिर।
<laughs>
ਲੈ ਵੀ ਗੰਗਾ ਦੇ ਕਿਨਾਰੇ ਲੋਕ ਦੇਖੋ ਜਿਵੇਂ ਟੂਬੀਆਂ ਲਾਉਂਦੇ ਹੈਗੇ। ਸਭ ਦੇ ਆਪੋ ਆਪਣੇ ਧਰਮਾਂ ਦੇ ਵਿੱਚ ਵਿਸ਼ਵਾਸ ਹੁੰਦਾ, ਇਹ ਵੀ ਲੋਕ ਇੱਥੇ ਆ ਕੇ ਇਸ਼ਨਾਨ ਕਰਦੇ ਹੈਗੇ। ਬਸ ਆਪਾਂ ਇੱਥੋਂ ਇੱਕ ਤਾਂ ਆਉਂਦੀ ਆ ਜਮਨਾ, ਇੱਧਰਲੀ ਸਾਈਡ ਤੋਂ ਗੰਗਾ ਤੇ ਇੱਥੇ ਸਰਸਵਤੀ, ਇਹ ਇਕੱਠੀਆਂ ਹੁੰਦੀਆਂ ਆ ਕੇ ਤਿੰਨੇ, ਤਾਂ ਇਹਨੂੰ ਸੰਗਮ ਪੁਆਇੰਟ ਬੋਲਦੇ ਆਗੇ। ਪੂਰੀ ਦੁਨੀਆ ਤੋਂ ਲੋਕ ਇੱਥੇ ਆਏ ਸੀਗੇ। ਹੁਣ ਇੱਕ ਸੌ ਚੁਤਾਲੀ ਸਾਲ ਬਾਅਦ ਫਿਰ ਦੁਬਾਰੇ Mahakumbh ਹੋਣਾ ਇਹ ਜਗ੍ਹਾ ਦੇ ਉੱਤੇ। ਉਸ ਟਾਈਮ ਤਾਂ ਆਪਣੇ ਦੇ ਵਿੱਚੋਂ ਕੋਈ ਨਹੀਂ ਹੋਣਾ ਇੱਥੇ, ਜਿੰਨੇ ਵੀ ਜਿਉਂਦੇ ਆ ਜਿੰਨੇ ਕੋਈ ਨਹੀਂ ਮਿਲਣਾ ਇਹਨਾਂ ਦੇ ਵਿੱਚੋਂ। ਹੁਣ ਪਾਉਂਦੇ ਆਪਾਂ ਇੱਥੋਂ ਚੱਲੇ ਜੀ ਸਿੱਧਾ ਬਨਾਰਸ ਵਾਲੀ ਸਾਈਡ। ਕਰ ਲਓ ਦੁਬਾਰੇ ਦਰਸ਼ਨ, ਫਿਰ ਚੱਲਦੇ ਆਪਾਂ, ਪਾਈਏ ਚੱਲੇ ਹੁਣ। ਇੱਕ ਸੌ ਚੁਤਾਲੀ ਸਾਲਾ Mahakumbh ਨੂੰ ਆਪਾਂ ਹੁਣ ਛੱਡ ਚੁੱਕੇ ਹਾਂ, ਵਿਛੜ ਚੁੱਕੇ ਹਾਂ। ਇਸ ਤੋਂ ਬਾਅਦ ਹੁਣ ਆਪਾਂ ਚੱਲੇ ਸੀਗੇ ਬਨਾਰਸ ਤੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਥੱਲੇ ਜਮਨਾ ਆ ਰਹੀ ਹੈਗੀ, ਇੱਧਰਲੀ ਸਾਈਡ ਤੇ ਗੰਗਾ, ਉਹ ਸਾਹਮਣੇ ਸੰਗਮ ਪੁਆਇੰਟ ਹੈਗਾ। ਉਹ ਤੁਹਾਨੂੰ ਕੋਲੇ ਜਾ ਕੇ ਵੀ ਦਿਖਾਤਾ ਆਪਾਂ। ਇਹ ਪੁਲ ਹੈਗਾ, ਪੁਲ ਦੇ ਬਿਲਕੁਲ ਥੱਲੇ ਦੀ ਯਮੁਨਾ ਵਹਿ ਰਹੀ ਆ, ਉਹ ਸਾਹਮਣੇ ਗੰਗਾ ਆਉਂਦੀ ਹੈਗੀ, ਉੱਥੋਂ ਸਾਰਾ ਪੁਲ ਦਿੰਦਾ ਹੈਗਾ। ਤਕਰੀਬਨ ਪੰਤਾਲੀ ਦਿਨ ਇਹ Mahakumbh ਚੱਲਿਆ ਹੈਗਾ।
ਉੱਦਾਂ ਕੁੰਭ ਤਾਂ ਆ ਜਾਂਦਾ ਬਾਰਾਂ ਸਾਲ ਬਾਅਦ, ਇਹ ਇੱਕ ਸੌ ਚੁਤਾਲੀ ਸਾਲ ਬਾਅਦ ਹੀ ਆਉਂਦਾ ਗਾ। ਕਿਉਂਕਿ ਸੰਗਤ ਹਲੇ ਵੀ ਬਹੁਤ ਆ, ਮੈਨੂੰ ਲੱਗਦਾ ਹਲੇ ਇਹ ਮਹੀਨਾ ਹੋਰ ਚੱਲ ਜਾਣਾ ਗਾ ਇੱਦਾਂ ਹੀ, ਕਿਉਂਕਿ ਸੰਗਤ ਹਲੇ ਵੀ ਬਹੁਤ ਆ ਰਹੀ ਹੈਗੀ, ਬਹੁਤ ਜ਼ਿਆਦਾ। ਦੇਖੋ, ਚਲੋ ਆਪਾਂ ਹੁਣ ਜਿਹੜਾ ਆਪਣਾ ਅਗਲਾ ਸਫ਼ਰ ਆ ਉਹ ਬਨਾਰਸ ਵੱਲੀ ਨੂੰ ਕਰਤਾ ਸਿੱਧਾ। ਇੱਕ ਸੌ ਵੀਹ ਕਿਲੋਮੀਟਰ ਪੈਣਾ ਆਪਾਂ ਨੂੰ Prayagraj ਤੋਂ। ਤਕਰੀਬਨ ਇੱਕ ਸੌ ਵੀਹ ਕਿਲੋਮੀਟਰ ਆਪਾਂ ਸਫ਼ਰ ਤੈਅ ਕਰ ਚੁੱਕੇ ਆਂਗੇ Prayagraj ਤੋਂ। ਅਤੇ ਅੱਗੇ ਸਭ ਤੋਂ ਪਹਿਲਾਂ guruduwara sahib ਆਉਂਦਾ ਗਾ ਗੁਰੂ ਰਵਿਦਾਸ ਮਹਾਰਾਜ ਜੀ ਦਾ, ਜਿੱਥੇ ਉਹਨਾਂ ਦਾ ਜਨਮ ਸਥਾਨ ਸੀਗਾ। ਉੱਥੇ ਆਪਾਂ ਤੁਹਾਨੂੰ ਚੱਲਦੇ ਹਾਂ, ਦਰਸ਼ਨ ਕਰਵਾਉਂਦੇ ਆਂਗੇ। ਬਨਾਰਸ ਗੁਰੂਆਂ ਪੀਰਾਂ ਦੀ ਧਰਤੀ ਹੈਗੀ, ਇਸ ਸਥਾਨ ਦੇ ਉੱਤੇ ਹੀ ਗੁਰੂ ਰਵਿਦਾਸ ਭਗਤ ਜੀ ਦਾ, ਗੁਰੂ ਰਵਿਦਾਸ ਜੀ ਦਾ ਜਨਮ ਹੋਇਆ ਗਾ। ਚੱਲਦੇ ਹਾਂ ਸਿੱਧਾ guruduwara sahib, ਇੱਥੋਂ ਤਕਰੀਬਨ ਪੰਜ ਸੱਤ ਕਿਲੋਮੀਟਰ ਰਹਿ ਗਿਆ ਹੁਣ। ਸਾਹਮਣੇ ਬੋਰਡ ਵੀ ਤੁਸੀਂ ਦੇਖ ਸਕਦੇ ਹੋਗੇ, ਗੁਰੂ ਰਵਿਦਾਸ ਜਨਮ ਸਥਾਨ ਮੰਦਿਰ। ਕਰੋ ਦਰਸ਼ਨ ਫਿਰ guruduwara sahib ਦੇ, ਚੱਲਦੇ ਹਾਂ ਅੰਦਰ। ਸਾਹਮਣੇ ਕਰੋ ਦਰਸ਼ਨ ਜੀ guruduwara sahib ਦੇ, ਹਿੰਦੀ ਵਿੱਚ ਲਿਖਿਆ ਹੋਇਆ ਸ੍ਰੀ ਗੁਰੂ ਰਵਿਦਾਸ ਜਨਮ ਮੰਦਿਰ, ਉਹਨਾਂ ਨੇ ਮੰਦਿਰ ਲਿਖਿਆ, ਵੈਸੇ guruduwara sahib ਹੈਗਾ। ਇਸ ਤੋਂ ਅੱਗੇ ਭੋਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਸਾਹਮਣੇ ਦਰਸ਼ਨ ਕਰੋ ਜੀ, ਜਿਹੜਾ ਪੱਥਰ ਆ ਰਵਿਦਾਸ ਭਗਤ ਜੀ ਮਹਾਰਾਜ ਜੀ ਦਾ। ਇਹਦੇ ਨਾਲ ਇੱਥੇ ਪਤਾ ਕੀਤਾ ਸੀ, ਕਹਿੰਦੇ ਆਪਣਾ ਕੰਮ ਕਰਦੇ ਹੁੰਦੇ ਸੀਗੇ ਪੱਥਰ ਨਾਲ। ਇਸ ਇਹਨੂੰ ਕਠੌਤੀ ਬੋਲਦੇ ਆ ਇਹ ਪੱਥਰ ਨੂੰ। ਬਾਕੀ ਆਪਾਂ ਨੈਟ ਦੇ ਹਿਸਾਬ ਨਾਲ ਵੀ ਵੇਖਿਆ ਸੀਗਾ ਤੇ ਰਵਿਦਾਸ ਭਗਤ ਜੀ ਦਾ ਜਿਹੜਾ ਜਨਮ ਆ ਤੇਰਾਂ ਸੌ ਸਤੱਤਰ ਈਸਵੀ ਵਿੱਚ ਕਹਿ ਰਹੇ ਹੈਗੇ, ਇੱਥੇ ਚੌਦਾਂ ਸੌ ਕੁਛ ਲਿਖਿਆ ਸੀਗਾ। ਬਾਕੀ ਕਨਫਰਮ ਡੇਟ ਤੁਸੀਂ ਚੈੱਕ ਕਰ ਸਕਦੇ ਹੋ ਨੈਟ ਤੇ। ਮੇਨ ਚੀਜ਼ ਤੁਹਾਨੂੰ ਇਹ ਜਗ੍ਹਾ ਦਿਖਾਤੀ ਆ, ਜਨਮ ਸਥਾਨ ਦਿਖਾਤਾ ਗਾ, ਤੇ ਜਿਹੜੀ ਚੀਜ਼ ਨਾਲ ਉਹ ਕੰਮ ਕਰਦੇ ਹੁੰਦੇ ਸੀ ਰਵਿਦਾਸ ਭਗਤ ਜੀ, ਤੇ ਉਹ ਤੁਹਾਨੂੰ ਪੱਥਰ ਦਿਖਾਤਾ ਇੱਥੇ। ਹੁਣ ਚੱਲਦੇ ਆ ਅੱਗੇ ਆਪਾਂ ਗੁਰੂ ਨਾਨਕ ਦੇਵ ਜੀ ਦਾ guruduwara sahib ਆ, ਉੱਧਰ ਨੂੰ ਪਾਉਂਦੇ ਆਪਾਂ ਚੱਲੇ।
ਹੁਣ ਜਿਹੜੇ ਗੁਰੂ ਘਰ ਦੇ ਤੁਸੀਂ ਦਰਸ਼ਨ ਕਰ ਰਹੇ ਹੋਗੇ ਜੀ, ਇਹ ਗੁਰੂ ਘਰ ਦਾ ਨਾਮ ਹੈਗਾ ਗੁਰੂ ਕਾ ਬਾਗ, ਜਿਹੜਾ ਕਿ ਬਨਾਰਸ ਦੇ ਵਿੱਚ ਸਥਿਤ ਹੈਗਾ। ਕੋਈ ਵੀ ਵੀਰ ਜਾਂਦਾ ਤਾਂ ਜ਼ਰੂਰ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਿਓ ਜੀ।
ਰਵਿਦਾਸ ਭਗਤ ਦੇ guruduwara sahib ਤੋਂ ਤਕਰੀਬਨ ਸੱਤ ਕਿਲੋਮੀਟਰ ਅੱਗੇ ਜਿਹੜੇ guruduwara sahib ਦੇ ਤੁਸੀਂ ਦਰਸ਼ਨ ਕਰ ਰਹੇ ਹੋਗੇ, ਇਹ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਦਾ guruduwara sahib ਆ।
ਗੁਰਦੁਆਰਾ ਸਾਹਿਬ ਦਾ ਨਾਂ ਦੀ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ। ਦਰਸ਼ਨ ਕਰ ਲਓ ਜੀ ਇਸ ਥਾਂ ਦੇ ਉੱਤੇ। ਨਾਲ ਰਿਹਾਇਸ਼ ਦਾ ਵੀ ਪ੍ਰਬੰਧ ਆ, ਗੁਰਦੁਆਰਾ ਸਾਹਿਬ ਕਾਫੀ ਵੱਡਾ, ਤੇ ਨਾਲ ਹੀ ਲੰਗਰ ਹਾਲ ਹੈਗਾ, ਯਾਤਰੀ ਨਿਵਾਸ ਵੀ ਨਾਲ ਹੀ ਪੈਂਦਾ ਗਾ। ਹੁਣ ਇਸ ਤੋਂ ਬਾਅਦ ਇੱਕ ਗੁਰਦੁਆਰਾ ਸਾਹਿਬ ਹੋਰ ਆ, ਆਪਾਂ ਉੱਥੇ ਵੀ ਚੱਲਦੇ ਆਂਗੇ, ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ।
ਇਸ ਟਾਈਮ ਆਪਾਂ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਗੁਰੂ ਕੀ ਬਾਗ ਖੜੇ ਸੀਗੇ ਤੇ ਇੱਥੋਂ ਥੋੜ੍ਹੀ ਕੁ ਦੇਰ ਦੋ ਕਿਲੋਮੀਟਰ ਦੂਰ ਆ ਗੁਰਦੁਆਰਾ ਸਾਹਿਬ ਨੀਚੀ ਬਾਗ ਤੋਂ। ਤੇ ਨੀਚੀ ਬਾਗ ਦੇ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਆ ਉਹ। ਉੱਥੇ ਜਾਣ ਦੀ ਖਾਤਰ ਆਪਾਂ ਨੂੰ ਪੈਦਲ ਜਾਣਾ ਪੈਂਦਾ ਗਾ। ਜੇ ਗੱਡੀ ਵੀ ਲੈ ਕੇ ਜਾਈਏ ਸਾਢੇ ਪੰਜ ਕਿਲੋਮੀਟਰ ਦਾ ਰਸਤਾ ਪੈਂਦਾ ਉੱਪਰ ਦੀ, ਗੱਡੀ ਵੀ ਬਾਹਰ ਹੀ ਲਾਉਣੀ ਪੈਂਦੀ, ਅੱਧਾ ਕਿਲੋਮੀਟਰ ਫਿਰ ਤੁਰ ਕੇ ਜਾਣਾ ਪੈਂਦਾ। ਰਿਸਕੀ ਆ ਥੋੜ੍ਹਾ ਜਿਹਾ ਉੱਥੇ ਖੜਾਉਣਾ ਵੀ। ਇੱਕ ਥੋੜ੍ਹੀ ਫੈਮਿਲੀ ਨਾਲ ਆ ਗਈ। ਇੱਕ ਇੱਥੇ ਕਾਸ਼ੀ ਵਿਸ਼ਵਨਾਥ ਮੰਦਿਰ ਹੈਗਾ, ਉੱਥੇ ਵੀ ਜਾਣ ਦਾ ਸਾਡਾ ਵਿਚਾਰ ਸੀਗਾ ਵੀ ਚਲੋ ਜਾ ਆਉਂਦੇ ਹਾਂ ਜੇ ਆਏ ਆਂਗੇ ਤਾਂ। ਫਿਰ ਫੈਮਿਲੀ ਨਾਲ ਹੋਣ ਕਰਕੇ ਆਪਾਂ ਨੂੰ ਇੱਥੋਂ ਤਕਰੀਬਨ ਕਿਲੋ ਸਵਾ ਕਿਲੋਮੀਟਰ ਪੈਦਲ ਜਾਣਾ ਪੈਣਾ ਗਾ। ਉਹ ਰਸਤਾ ਜਿਹੜਾ ਸਾਰਾ ਇੱਦਾਂ ਹੀ ਆ, ਪੈਦਲ ਹੀ ਹੈਗਾ, ਗੱਡੀਆਂ ਉੱਥੇ ਵੀ ਨਹੀਂ ਜਾਂਦੀਆਂ ਨੇਗੀਆਂ। ਕਿਉਂਕਿ ਸਾਨੂੰ ਦੱਸ ਰਹੇ ਸੀ ਵੀਰ, ਇੱਥੇ ਹਿੰਦੂ ਵੀਰ ਵੀ ਮਿਲੇ ਹੈਗੇ, ਉਹ ਕਹਿੰਦੇ ਚਾਰ ਧਾਮ ਯਾਤਰਾ ਜਿਹਨੇ ਕਰਨੀ ਹੈਗੀ, ਜੇ ਕੋਈ ਵੀ ਕਾਸ਼ੀ ਨਾਥ ਵਿਸ਼ਵਨਾਥ ਮੰਦਿਰ ਆ ਗਿਆ ਤਾਂ ਸਮਝੋ ਚਾਰ ਧਾਮ ਦੀ ਯਾਤਰਾ ਉਹਦੀ ਸਫਲ ਹੋ ਗਈ, ਬਸ ਜਾਣ ਦੀ ਲੋੜ ਹੀ ਨਹੀਂ ਗੀ। ਤੇ ਚੁਰਾਸੀ ਘਾਟ ਨੇ ਇੱਥੇ। ਕਾਸ਼ੀ ਵਾ ਕਾਸ਼ੀਨਾਥ ਵਿਸ਼ਵਨਾਥ ਜਿਹੜਾ ਮੰਦਿਰ ਆ, ਪੰਜ ਵਾਰੀ ਉੱਥੇ ਆਰਤੀ ਹੁੰਦੀ ਹੈਗੀ। ਜੇ ਘਾਟ ਦੀ ਆਪਾਂ ਆਰਤੀ ਦੇਖਣੀ, ਜਿਹਨੂੰ ਗੰਗਾ ਆਰਤੀ ਕਹਿੰਦੇ ਆ, ਉਹ ਸ਼ਾਮ ਦੇ ਟਾਈਮ ਹੁੰਦੀ ਹੈਗੀ ਸੱਤ ਸਾਢੇ ਸੱਤ ਦੇ ਕਰੀਬ। ਚਲੋ ਫਿਰ ਕਦੇ ਇਕੱਲਿਆਂ ਦਾ ਵਿਚਾਰ ਹੋਇਆ, ਇਕੱਲੇ ਆਏ ਤਾਂ ਸਰੂਰ ਨੂੰ ਜ਼ਰੂਰ ਕਾਸ਼ੀ ਵਿਸ਼ਵਨਾਥ ਮੰਦਿਰ ਦੇ ਘਾਟ ਜ਼ਰੂਰ ਦਿਖਾਵਾਂਗੇ, ਕਿਉਂਕਿ ਬਨਾਰਸ ਦੀ ਸ਼ਾਨ ਆ ਗਈ ਜਿਹੜਾ ਕਿ ਪਾਨ ਆ, ਉਹ ਵੀ ਤੁਹਾਨੂੰ ਜ਼ਰੂਰ ਟਰਾਈ ਕਰਵਾਵਾਂਗੇ। ਹੁਣ ਆਪਾਂ ਚਾਲੇ ਪਾਉਂਦੇ ਹਾਂ ਜੀ ਅੱਗੇ ਨੂੰ patna sahib ਵੱਲੀ ਨੂੰ, ਤਕਰੀਬਨ ਢਾਈ ਸੌ ਕਿਲੋਮੀਟਰ, ਦੋ ਸੌ ਚਾਲੀ ਕਿਲੋਮੀਟਰ। ਚਲੋ ਰਸਤੇ ਵਿੱਚ ਮਿਲਦੇ ਹਾਂ ਫਿਰ। ਅਸੰਭਵ, ਨਾਮੁਮਕਿਨ, ਹੋ ਹੀ ਨਹੀਂ ਸਕਤਾ। ਜੇ ਆਹ ਦੇਖੋ ਤੁਸੀਂ, ਏਸੀ ਚੱਲ ਰਿਹਾ ਗੱਡੀ ਦਾ ਤੇ ਐਵਰੇਜ ਚੈੱਕ ਕਰੋ। ਕੰਪਨੀ ਵਾਲੇ ਕਹਿੰਦੇ ਆ ਸਾਢੇ ਅਠਾਈ ਦੀ, ਮੈਨੂੰ ਲੱਗਦਾ ਕੰਪਨੀ ਵਾਲੇ ਨੇ ਗੱਡੀ ਫੜ ਕੇ ਲੈ ਜਾਣੀ ਆ ਜੇ ਪਤਾ ਲੱਗ ਗਿਆ ਉਹਨਾਂ ਨੂੰ। ਰੱਬ ਜਾਣਦਾ, ਤੁਹਾਡੇ ਸਾਹਮਣੇ ਆ। ਤੇ ਇੱਥੋਂ ਆਪਣਾ ਤਕਰੀਬਨ ਢਾਈ ਸੌ ਕਿਲੋਮੀਟਰ ਪਿਆ। ਪਿੱਛੇ ਆਪਾਂ ਵੇਖਿਆ ਸੀ ਦੋ ਸੌ ਸੱਤਰ ਕਿਲੋਮੀਟਰ ਸੀਗਾ, ਆਪਾਂ ਵੀਹ ਪੱਚੀ ਕਿਲੋਮੀਟਰ ਕੱਢ ਆਏ ਆਂਗੇ patna sahib. Patna sahib ਵੱਲ ਨੂੰ ਰਵਾਨਾ ਹੋਏ ਸੀਗੇ, ਪ੍ਰਬੰਧ ਕਰ ਰਹੇ ਆ ਬਸ ਅੱਜ ਫੇਰ ਚਾਹ ਦਾ। ਜਦੋਂ ਬਸ ਸਰੀਰ ਜਿਹਾ ਡਾਊਨ ਹੋਇਆ ਫਿਰ ਉਦੋਂ ਆਪਾਂ ਚਾਹ ਬਣਾਉਣੇ ਰਸਤੇ ਦੇ ਵਿੱਚ ਫੇਰ ਦੁਬਾਰਾ। ਇਹ ਜਿਹਾ ਇਹੋ ਜਿਹਾ ਰੋਡ ਆ, ਰੋਡ ਪੂਰਾ ਕਲੀਨ ਹੈਗਾ। ਰਸਤਾ ਇੰਨਾ ਕੁ ਸ਼ਾਨਦਾਰ ਹੈਗਾ ਵੀ ਤੁਸੀਂ ਦੇਖ ਸਕਦੇ ਹੋਗੇ ਕਿ ਆਪਾਂ ਹੀ ਚਲਾ ਰਹੇ ਹਾਂ ਗੱਡੀ। ਜਿਉਂ ਚੱਲੇ ਸੀਗੇ ਤੇ ਆਪਣਾ ਲਾਣੇਦਾਰ ਸਾਹਿਬ ਸੁੱਤੇ ਪਏ ਹੈਗੇ, ਪਿੱਛੇ ਮਾਤਾ ਜੀ ਆਪਣੀ ਆਰਾਮ ਨਾਲ ਪਏ ਆ, ਕਿਉਂਕਿ ਬੈੱਡ ਵਗੈਰਾ ਵਧੀਆ ਲੱਗ ਜਾਂਦਾ ਗੱਡੀ ਦੇ ਵਿੱਚ। ਵਧੀਆ, ਜਿਵੇਂ ਤਿੰਨ ਜਣਿਆਂ ਨੇ ਸਫ਼ਰ ਕਰਨਾ ਤਾਂ ਪੂਰਾ ਸਹੀ ਹੈਗਾ। ਜਿੱਦਾਂ ਗੱਡੀ ਛੋਟੀ ਹੈ ਇਹ, ਵਧੀਆ ਪਿੱਛੇ ਬੈੱਡ ਵਗੈਰਾ ਲੱਗ ਜਾਂਦਾ ਹੈਗਾ। ਸਮਾਨ ਸਾਰਾ ਪਿਆ ਹੈਗਾ ਮਗਰ, ਥੱਲੇ ਸਮਾਨ ਆ ਜਾਂਦਾ, ਉੱਪਰ ਗੱਦੇ ਵਗੈਰਾ ਸੱਟ ਕੇ। ਤੇ ਆਪਣੇ ਰਾਈਟ ਸਾਈਡ ਆਪਣੀ ਦੂਜੀ ਗੱਡੀ ਲੰਘ ਰਹੀ ਹੈ, ਬਸ ਹੁਣ ਤੁਹਾਨੂੰ ਦਿਖਾਉਂਦੇ ਆ। ਲਓ ਵੀ ਮਿੱਤਰੋ, ਆਪਾਂ ਇਸ ਟਾਈਮ ਬਿਹਾਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਬਾਰਡਰ ਆ ਸਾਰਾ, ਜਿਹੜੇ ਟਰੱਕ ਖੜੇ ਹੈਗੇ ਆਪਣੇ ਖੱਬੇ ਤੇ ਸੱਜੇ ਦੇਖ ਸਕਦੇ ਤੁਸੀਂ। ਚੈਕਿੰਗ ਪੋਸਟ ਆ ਇੱਥੋਂ ਦੀ, ਯੂਪੀ ਦੀ ਤੇ ਬਿਹਾਰ ਦੀ।
ਹੁਣ ਆਪਾਂ ਫਾਈਨਲੀ ਕਹਿ ਸਕਦੇ ਹਾਂ ਵੀ welcome to Bihar. ਬਸ ਇੱਥੋਂ ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ patna sahib ਰਹਿ ਗਿਆ। ਲਓ ਵੀ ਇਦਾਂ ਦੇ ਰਾਹਾਂ ਦੇ ਵਿੱਚ ਪੈ ਗਏ ਆਂਗੇ ਇੱਕ ਛੋਟੇ ਜਿਹੇ ਕੱਟ ਲੰਘਣ ਦੇ ਕਾਰਨ। ਮੈਂ ਆਪਾਂ ਆਪਣੀ ਅਗਲੀ ਗੱਡੀ ਦਾ ਲਾਇਆ ਸੀਗਾ, ਉਹਨਾਂ ਦੇ ਮਗਰ ਜਾਂਦੇ ਸੀ ਆਪਾਂ, ਥੋੜ੍ਹਾ ਜਿਹਾ ਅੱਗੇ ਚਲੇ ਗਏ ਆਪਾਂ ਅੱਧਾ ਕਿਲੋਮੀਟਰ। ਹੁਣ ਦੁਬਾਰੇ ਸ਼ਾਰਟਕੱਟ ਕੱਟ ਕੇ ਫਿਰ ਦੁਬਾਰੇ patna sahib ਵਾਲੇ ਰਸਤੇ 'ਤੇ ਚੱਲਾਂਗੇ। ਪਹਿਲਾਂ ਥੋੜ੍ਹਾ ਜਿਹਾ ਅੱਗੇ ਲੰਘੇ ਸੀ ਆਪਾਂ, ਫਿਰ ਆਹ ਰੇਲਵੇ ਦੇ ਫਾਟਕ ਆ ਜਿਹੜੇ ਉਹ ਥੱਲੇ ਦੀ ਕ੍ਰੋਸ ਕੀਤੇ ਆ। ਹੁਣ ਵਾਪਸ ਆਪਾਂ patna sahib ਵਾਲੇ ਰਸਤੇ 'ਤੇ ਚਲੇ ਜਾਵਾਂਗੇ। ਉਹ ਬਈ ਸਾਹਮਣੇ ਟ੍ਰੇਨ ਜਿੰਦੀ ਆ ਨਾ ਜਾਂਦੀ, ਬਸ ਇਹਦੇ ਥੱਲੇ ਦੀ ਆਪਾਂ ਲੰਘੇ ਸੀਗੇ ਹੁਣੀ ਇਸ ਟਾਈਮ। ਉਹ ਸਾਹਮਣੇ ਖੜੀ ਆ ਗੱਡੀ ਵੀ ਆਪਣੀ। ਚੱਲ ਚੱਲ ਮਿੱਤਰ ਆ ਗਏ। ਆਹ ਦੇਖ ਸਕਦੇ ਹੋ ਤੁਸੀਂ ਲੋਕਲ ਬੰਦੇ ਮੱਝਾਂ ਚਰਾਉਂਦੇ ਆ, ਹਲੇ ਵੀ ਬਾਹਰਲੇ ਫਿਰਦੇ ਹੈਗੇ। ਆਪਣੇ ਹੁਣ ਇਹ ਰਿਵਾਜ ਹੈ ਨਹੀਂਗਾ। ਪਰ ਆਪਾਂ ਬਿਹਾਰ ਦੇ ਵਿੱਚ ਐਂਟਰ ਕੀਤੀ, ਜਿਹੜੇ ਆਪਾਂ ਤੁਹਾਨੂੰ ਦੱਸਿਆ ਸੀ ਲਾਸਟ ਆਪਾਂ ਕ੍ਰਾਸ ਕਰ ਗਏ ਸੀ ਗਲਤ ਥਾਂ ਤੋਂ। ਹੁਣ ਆਪਾਂ ਪਿੰਡ ਪਿੰਡ ਵਾਲੇ ਪਾਸੇ ਜੇ ਆ ਗਏ ਸੀਗੇ ਤੇ ਆਹ ਚੀਜ਼ਾਂ ਦੇਖਣ ਨੂੰ ਮਿਲੀਆਂ। ਹਾਈਵੇਆਂ ਤੇ ਇਹ ਚੀਜ਼ਾਂ ਤੁਸੀਂ ਮਿਸ ਕਰ ਸਕਦੇ ਹੋਗੇ। ਜਿੱਦਾਂ ਥੋੜ੍ਹਾ ਪਿੰਡਾਂ ਵਾਲੇ ਪਾਸੇ ਆਓਗੇ, ਸਾਰੇ ਇੱਦਾਂ ਦੇ ਤੁਹਾਨੂੰ ਦਿਖਣਗੇ ਲੋਕ। ਆਪਾਂ ਗਲਤ ਆ ਗਏ ਸੀਗੇ ਤੇ ਬਸ ਹੁਣ ਆਪਾਂ ਚੜ੍ਹਨ ਲੱਗੇ ਸੀਗੇ। ਤੁਹਾਨੂੰ ਨਾ ਘਰ ਦਿਖਾਉਣਾ ਸੀ, ਦੇਖੋ ਬਿਹਾਰ ਦੇ ਪਿੰਡਾਂ ਦਾ ਘਰ, ਉਹੀ ਟੋਕਾ ਪੁਰਾਣਾ। ਤੇ ਦੇਖੋ ਪਰਲੇ ਪਾਸੇ ਪਸ਼ੂ ਰੱਖੇ ਹੋਏ ਹੈਗੇ। ਆਹ ਦੇਖੋ
ਬੱਕਰੀਆਂ ਕੋਠੀਆਂ ਪਾਈਆਂ ਹੋਈਆਂ, ਕੋਠੀਆਂ ਪਾਈਆਂ ਹੋਈਆਂ।
ਬਿਹਾਰ ਦੇ ਪਿੰਡ, ਇੱਕ ਆਹ ਵੇ ਸੱਜੇ ਹੱਥ ਘਰ ਦੇਖੋ, ਬਿਹਾਰ ਦੇ ਪਿੰਡਾਂ ਦੇ ਘਰ। ਲੈ ਵੀ ਮਿੱਤਰੋ, ਮੋਹਾਨੀਆਂ ਸ਼ਹਿਰ ਸੀਗਾ ਪਿੱਛੇ, ਆਪਾਂ ਇਸ ਟਾਈਮ ਮੋਹਾਨੀਆਂ ਤੋਂ ਐਂਟਰ ਕੀਤਾਗਾ ਬਿਹਾਰ। ਬਾਰਡਰ ਤੁਹਾਨੂੰ ਦਿਖਾਈ ਦਿੱਤਾ ਸੀ, ਪਿੱਛੇ ਖੜੇ ਸੀਗੇ ਟਰੱਕ ਵੀ। ਉਦੋਂ ਬਾਅਦ ਥੋੜ੍ਹਾ ਜਿਹਾ ਆਪਾਂ ਗਾਂਹ ਲੰਘ ਗਏ ਸੀਗੇ ਰੋਂਗ ਸਾਈਡ, ਤੇ ਪਿੰਡਾਂ ਵਿੱਚ ਦੀ ਹੋ ਕੇ ਇੱਥੇ ਪੰਪ ਤੇ ਆ ਗਿਆ ਮੋਹਾਨੀਆਂ ਤੋਂ ਥੋੜ੍ਹਾ ਜਿਹਾ ਅੱਗੇ, ਤਕਰੀਬਨ ਦਸ ਕਿਲੋਮੀਟਰ ਅੱਗੇ ਹੋਣਾਗਾ। ਤੇ ਉਹੀ ਬਸ ਆਪਦਾ ਚਾਹ ਦਾ ਪ੍ਰਬੰਧ ਜਿਹੜਾ ਕੀਤਾ ਸੀਗਾ। ਆ ਬੈਠਾ ਸਾਰਾ ਪਰਿਵਾਰ ਚਾਹ ਦੀ ਵੇਟ ਕਰੀ ਜਾਂਦਾ, ਹੁਣ ਸਾਰਿਆਂ ਦੇ ਮੂੰਹ ਖੁਸ਼ ਆ ਪੂਰੇ।
ਨਾਨੇ ਦਾ ਵਿਚਾਰਾ ਚੂੜਾ ਟੁੱਟਿਆ ਹੋਇਆ।
ਨਾਨਾ ਦਾ ਫੈਂਟੀ ਦੱਸਦਾ ਕਹਿੰਦਾ ਵੀ ਮਿੱਤਰਾ ਘਰ ਵਰਗੀ ਚਾਹ ਵਰਗੀ ਤਾਂ ਕਿਤੇ ਰੀਸ ਹੈ ਨੀ ਗੀ। ਹੁਣ ਇੱਥੇ ਵੀ ਉਹਦੇ ਵਾਂਗੂ ਬਣਾਈ ਆਪਾਂ ਕੱਲ੍ਹ ਵਾਂਗੂ, ਕੱਲ੍ਹ ਯੂਪੀ 'ਚ ਬਣਾਈ ਸੀ, ਅੱਜ ਬਿਹਾਰ ਦੇ ਵਿੱਚ ਸਿਰਾ ਹੋਇਆ ਪਿਆ।
ਆ ਚੁੱਲ੍ਹਾ ਜ਼ਰੂਰ ਲੈ ਲਿਓ, ਤੁਹਾਨੂੰ ਪਤਾ ਪਿਛਲੀਆਂ ਆਪਣੀ ਵੀਡੀਓ ਦੇ ਵਿੱਚ ਚੁੱਲ੍ਹਾ ਬਹੁਤ ਕੰਮ ਹੁੰਦਾ ਇਹ। ਬਸ ਹੁਣ ਇੱਥੋਂ ਪਾਉਣ ਲੱਗੇ ਸੀ, ਚੱਲ ਚੱਲਦੇ ਆਂ ਫਿਰ। ਹੁਣ ਤਕਰੀਬਨ ਦੋ ਸੌ ਕਰੀਬ ਦੇ, ਦੋ ਸੌ ਪਲੱਸ, ਬਸ ਦੋ ਸੌ ਦਸ ਵੀਹ ਰਹਿ ਗਿਆ ਇੱਥੋਂ patna sahib. ਲੋ ਲਓ ਵੀ ਮਿੱਤਰੋ, ਚੱਲਦੀ ਗੱਡੀ ਦੇ ਵਿੱਚ ਹੀ ਆਪਣੇ ਲਾਣੇਦਾਰ ਨੇ ਚਾਹ ਦਾ ਲੁਤਫ ਉਠਾਉਂਦੇ ਹੋਏ।
ਚਾਹ ਦਾ ਲੁਤਫ ਲੈਂਦੇ ਹੋਏ।
ਜਮਾਂ ਸਹੀ ਆ, ਹੁਣ ਦੁਨੀਆ ਇਹਨਾਂ ਦੀ ਹੈਗੀ ਇਸ ਟਾਈਮ। ਬਾਕੀ ਜਿਉਂ-ਜਿਉਂ ਆਪਾਂ ਪੰਜਾਬ ਤੋਂ ਇੱਧਰ ਹਰਿਆਣਾ ਟੱਪ ਕੇ ਯੂਪੀ ਤੋਂ ਜਦੋਂ ਕ੍ਰਾਸ ਕੀਤਾ, ਆਪਾਂ ਬੜੇ ਆ ਇਸ ਟਾਈਮ ਬਿਹਾਰ ਦੇ ਵਿੱਚ ਖੜੇ ਆਂਗੇ, ਜਾ ਰਹੇ ਆਂ ਗੱਡੀ ਦੇ ਵਿੱਚ। ਪਰ ਇੱਕ ਚੀਜ਼ ਬੜੀ ਅਨੋਖੀ ਦੇਖਣ ਨੂੰ ਮਿਲੀ ਇੱਥੇ, ਜਿਹੜੀਆਂ ਪਾਥੀਆਂ ਨੇ ਮਤਲਬ ਉਹਨਾਂ ਦਾ ਸਾਈਜ਼ ਤੇ ਉਹਨਾਂ ਦੀ ਸ਼ੇਪ ਬਦਲਤੀ ਇਹਨਾਂ ਨੇ। ਜਿੱਦਾਂ ਆਪਣੀਆਂ ਰੋਟੀਆਂ ਹੁੰਦੀਆਂ ਨੇ ਉਸ ਤਰ੍ਹਾਂ ਕਰਤੀਆਂ ਤੇ ਪਤਲੀਆਂ ਕਾਫੀ ਕਰਤੀਆਂ। ਜਿੱਦਾਂ ਆਪਣੇ ਵਾਲੀਆਂ ਪਾਥੀਆਂ ਕਾਫੀ ਮੋਟੀਆਂ ਹੁੰਦੀਆਂ ਨੇਗੀਆਂ। ਤੇ ਤੁਹਾਨੂੰ ਦਿਖਾਉਂਦੇ ਆ ਜੀ ਰਸਤੇ ਦੇ ਵਿੱਚ ਕਿਤੇ ਵੀ ਨਜ਼ਰ ਆਈਆਂ, ਪਿੱਛੇ ਕਾਫੀ ਸੀਗੀਆਂ, ਤੁਹਾਨੂੰ ਜ਼ਰੂਰ ਦਿਖਾਵਾਂਗੇ ਅੱਗੇ। ਬਾਕੀ ਇੱਧਰ ਆਪਣਾ ਕੰਮ ਚੈੱਕ ਕਰੀ ਜਾਂਦੇ ਆ ਪੂਰਾ ਲਾਣੇਦਾਰ ਆਪਣੇ। ਇੱਥੋਂ ਤਕਰੀਬਨ ਰਹਿ ਗਿਆ ਜੀ ਇੱਕ ਸੌ ਨੌ ਕਿਲੋਮੀਟਰ
ਪਟਨਾ
patna sahib. ਬਾਕੀ ਆਪਣੀ ਇਸ ਟਾਈਮ ਗੱਡੀ ਟੋਟਲ ਜਿਹੜਾ ਸਫ਼ਰ ਹੈਗਾ ਬਾਰਾਂ ਸੌ ਤੇ ਪਚਾਸੀ ਛਿਆਸੀ ਹੋ ਗਿਆ, ਬਾਰਾਂ ਸੌ ਛਿਆਸੀ ਕਿਲੋਮੀਟਰ ਆ ਜਿਹੜਾ ਸਫ਼ਰ ਉਹ ਤੈਅ ਕਰ ਚੁੱਕੀ ਹੈਗੀ। ਬੜਾ ਵਧੀਆ ਆਨੰਦ ਆ ਰਿਹਾ ਹੈਗਾ ਸਫ਼ਰ ਦੇ ਵਿੱਚ। ਕਿਤੇ ਰੁਕ ਜਾਈਦੀ ਆ, ਚਾਹ ਬਣਾ ਲਈਦੀ ਆ, ਜਿਹੜੀ ਬਚ ਗਈ ਫਿਰ ਥਰਮੋਸ 'ਚ ਪਾ ਲਈਦੀ ਆ, ਤੇ ਉਹ ਸਾਰੀ ਚਾਹ ਆਪਣੇ ਫਾਦਰ ਸਾਹਿਬ ਪੀਂਦੇ ਨੇਗੇ। ਫਾਦਰ ਸਾਹਿਬ ਦੇ ਲੇਖੇ ਲਾ ਲਈਦੀ ਆ ਸਾਰੀ, ਕਿਉਂਕਿ ਜ਼ਿਆਦਾ ਚਾਹ ਪੀਂਦੇ ਹੈਗੇ, ਆਪਾਂ ਚਾਹ ਥੋੜੀ ਘੱਟ ਹੀ ਪੀਂਦੇ ਹੈਗੇ।
ਸਵਾਰ ਕੇ।
ਲਓ ਜੀ, ਇਹ ਆ ਇਹਨਾਂ ਦੀ ਗੱਲ ਕਰਦੇ ਸੀ ਆਪਾਂ ਤੁਹਾਨੂੰ।
ਆ ਹੀ ਰਿਹਾ।
ਹਾਂ, ਆ ਕੀ ਰਿਹਾ ਗੇ, ਦੇਖੋ ਤੁਸੀਂ ਪਾਥੀਆਂ ਦੇਖੋ ਤੁਸੀਂ, ਇਹ ਆ ਚੱਕੋ।
ਤਾਂ ਨਹੀਂ।
ਦੱਸੋ ਜਰੂਰ ਜੇ ਕਿਸੇ ਨੇ ਇਦਾਂ ਦੀਆਂ ਵੇਖੀਆਂ ਕਿਤੇ, ਪੰਜਾਬ ਵਿੱਚ ਤਾਂ ਨਹੀਂ ਹੈਗੀਆਂ, ਇੱਥੇ ਜਰੂਰ ਆਪਾਂ ਦੇਖਣ ਨੂੰ ਮਿਲੀਆਂ ਨੇਗੀਆਂ। ਬਾਕੀ ਆਪਣੀ ਗੱਡੀ ਵੀ ਮਗਰ ਥੋੜੀ ਜਿਹੀ ਪਿੱਛੇ ਰਹਿ ਗਈ ਸੀਗੀ, ਚਲੋ ਉਹ ਵੀ ਨਾਲ ਰਲ ਗਿਆ, ਹੁਣ ਪਿੱਛੇ ਆ ਰਹੇ ਨੇਗੇ। ਆਹ ਸਾਹਮਣੇ ਗੱਡੀ ਆ ਗਈ ਆਪਣੀ। ਚਲੋ ਬਈ ਚੱਲਦੇ ਹਾਂ ਹੁਣ ਅਗਲਾ ਸਫ਼ਰ ਤੈਅ ਕਰੀਏ। ਸਭ ਤੋਂ ਪਹਿਲਾਂ ਆਰਾ ਆਊਗਾ ਤੇ ਆਰੇ ਤੋਂ ਬਾਅਦ ਫਿਰ patna sahib. ਬਾਕੀ ਜਿੰਨੀਆਂ ਵੀ ਬੁੜੀਆਂ ਆਪਣੀਆਂ ਇਹ ਬਲੌਗ ਦੇਖ ਰਹੀਆਂ ਨੇਗੀਆਂ, ਉਹਨਾਂ ਨੂੰ ਆਪਾਂ ਇੱਕ ਆਈਡੀਆ ਜਿਹਾ ਦੇਤਾ, ਜੇ ਕਿਸੇ ਨੇ ਬਣਾਉਣੀਆਂ ਬਣਾ ਵੀ ਸਕਦੀਆਂ ਹੈਗੀਆਂ ਪਾਥੀਆਂ। ਇੱਕ ਆਪਾਂ ਹਿੰਟ ਜਿਹਾ ਦੇਤਾ, ਕਿਉਂਕਿ ਮੱਚ ਕਾਫੀ ਜਾਂਦੀਆਂ ਹੋਣੀਆਂ ਇਹ, ਸਾਈਜ਼ ਬਹੁਤ ਪਤਲਾ ਇਹਨਾਂ ਦਾ ਜਾਣੀ।
ਸਾਹਮਣੇ ਦੇਖੋ ਕਲਾਕਾਰੀ ਹੋਈ ਕੰਧ ਤੇ।
ਹੂੰ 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 ਪਾਥੀਆਂ ਹੀ ਲਾਈਆਂ ਹੋਈਆਂ, ਜੇ ਸੁੱਕ ਜਾਂਦੀਆਂ ਐ ਕਰ ਦਿੰਦੇ ਆ।
ਹੂੰ ਦੇਖੋ ਜਾਮ ਦੇ ਵਿੱਚ ਫਸੇ ਹੋਏ ਆ ਪਿਛਲੇ ਦਸ ਮਿੰਟ ਤੋਂ। ਬਸ ਸਾਹਮਣੇ ਹਾਈਵੇ ਆਉਣ ਵਾਲਾ ਗਾ ਫੋਰ ਲਾਈਨ, ਜਿਹੜਾ ਸਿੱਧਾ patna sahib ਲੈ ਚੱਲੂ ਆਪਾਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ patna sahib ਦੇ ਵਿੱਚ। ਬਸ ਇੱਥੋਂ ਮੰਨ ਕੇ ਚੱਲੋ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ guruduwara sahib ਰਹਿ ਗਿਆ, ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ। ਆ ਗੰਗਾ ਦੇ ਕਿਨਾਰੇ ਲੋਕ ਦੇਖੋ ਸ਼ਾਮ ਨੂੰ ਆਉਂਦੇ ਹੈਗੇ, ਖਾਂਦੇ ਪੀਂਦੇ ਆ ਤੇ ਆਪਦਾ ਸ਼ਾਮ ਦਾ ਟਾਈਮ ਜਿਹੜਾ ਲੰਘਾਉਂਦੇ ਹੈਗੇ। ਬਾਕੀ ਬਹੁਤ ਸੋਹਣੀ ਲਾਈਟਿੰਗ ਹੋਈ ਵੀ ਹੈਗੀ, ਜਿਹੜੇ ਆਪਾਂ ਪੁਲ ਉੱਤੋਂ ਦੀ ਲੰਘ ਰਹੇ ਹੈਗੇ। ਇਹਨੂੰ ਗੰਗਾ ਪਥ ਵੀ ਕਹਿ ਦਿੰਦੇ ਆ। ਇਹ ਹਾਈਵੇ ਇੱਕ ਤਾਂ ਬਿਲਕੁਲ ਵਿੱਚ ਦੀ ਆਉਂਦਾ ਗਾ patna sahib ਦੇ, ਇੱਕ ਆਉਂਦਾ ਗਾ ਬਾਹਰ ਬਾਹਰ ਦੀ, ਤੇ ਆ ਬਾਹਰ ਬਾਹਰ ਵਾਲਾ ਜਿਹੜਾ ਪਥ ਆ ਇਹਦੇ ਲਓ ਨਜ਼ਾਰੇ, ਮੇਲੇ ਵਾਂਗੂ ਲੱਗਿਆ ਹੋਇਆ ਸਾਈਡ ਤੇ। ਬਸ ਥੋੜਾ ਕੁ ਟਾਈਮ ਹੋਰ ਵੇਟ ਕਰ ਲਓ, ਆਪਾਂ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ guruduwara sahib ਜੀ ਦੇ। ਲੈ ਵੀ ਆਪਾਂ ਫਾਈਨਲੀ guruduwara sahib ਪਹੁੰਚ ਚੁੱਕੇ ਸੀਗੇ। ਇੱਥੇ ਆਪਾਂ ਚਾਹ ਪਾਣੀ ਛਕ ਲਿਆ ਸੀਗਾ, ਪ੍ਰਸ਼ਾਦਾ ਪਾਣੀ ਛਕ ਲਿਆ। ਦਰਸ਼ਨ ਕਰ ਲਓ ਕੇਰਾਂ guruduwara sahib ਜੀ ਦੇ। ਸੱਚਖੰਡ ਗੁਰਦੁਆਰਾ patna sahib ਆਪਾਂ ਪਹੁੰਚ ਚੁੱਕੇ ਸੀ, ਤਕਰੀਬਨ ਡੇਢ ਕੁ ਘੰਟਾ ਹੋ ਗਿਆ। ਪਹਿਲਾਂ ਸਿੱਧਾ ਇੱਥੋਂ ਪ੍ਰਸ਼ਾਦਾ ਪਾਣੀ ਛਕਿਆ, ਛਕ ਕੇ ਹੁਣ ਕੇਰਾਂ ਆਪਾਂ ਬਾਹਰੋਂ ਦਰਸ਼ਨ ਕਰ ਲਏ ਹੈਗੇ, ਨਮਸਕਾਰ ਕਰਤਾ ਗਾ। ਤੇ ਦਰਸ਼ਨ ਕਰ ਲਓ ਕੇਰਾਂ, ਸੰਗਤਾਂ ਦੇ ਵੀ ਕਾਫੀ ਰਸ਼ ਹੈਗਾ। ਡੇਲੀ ਟ੍ਰੇਨਾਂ ਵਗੈਰਾ ਵੀ ਇੱਥੋਂ ਚੱਲਦੀਆਂ ਨੇਗੀਆਂ, ਉਹ ਵੀ ਤੁਹਾਨੂੰ ਸਾਰਾ ਕੁਝ ਕੱਲ੍ਹ ਦੇ ਬਲੌਗ 'ਚ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਆਪਾਂ ਨੂੰ ਰੂਮ ਵਗੈਰਾ ਇੱਥੇ ਆਪਾਂ ਲੈ ਲਿਆ ਗਾ, ਸੱਤ ਕੁ ਸੌ ਦਾ ਰੂਮ ਪਿਆ ਆਪਾਂ ਨੂੰ ਇੱਥੇ ਗੁਰੂ ਤੇਗ ਬਹਾਦਰ ਨਿਵਾਸ ਦੇ ਵਿੱਚ ਪਰ ਡੇ ਦਾ। ਚਲੋ ਅੱਜ ਦੇ ਬਲੌਗ ਦੀ ਆਪਾਂ ਸਮਾਪਤੀ ਹੁਣ ਇੱਥੇ ਹੀ ਕਰ ਦਿਆਂਗੇ। ਰੂਮ ਚੱਲ ਕੇ ਦੇਖਦੇ ਹਾਂ ਕਿੱਦਾਂ, ਕਾਫੀ ਥੱਕ ਗਏ ਆਂਗੇ। ਤੇ ਬਾਕੀ ਹੁਣ ਬਾਕੀ ਸਾਰੀਆਂ ਗੱਲਾਂ ਕੱਲ੍ਹ ਨੂੰ ਕਰਾਂਗੇ ਜਿੰਨੀਆਂ ਵੀ ਹੋਈਆਂ ਇਤਿਹਾਸ ਦੇ ਨਾਲ ਸਿਹਤ, ਕਿੰਨੇ ਗੁਰਦੁਆਰਾ ਸਾਹਿਬ ਆ ਸਾਰੇ। ਬਾਕੀ ਵੀਡੀਓ ਹੁਣ ਤਾਈਂ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। ਅੱਜ ਤਕਰੀਬਨ ਆਪਾਂ ਪੰਜ ਸੌ ਕਿਲੋਮੀਟਰ ਦੇ ਲਗਭਗ ਆਪਾਂ ਤੈਅ ਕਰਕੇ ਤਕਰੀਬਨ ਤਕਰੀਬਨ ਆਪਣੀ ਜਿਹੜੀ ਗੱਡੀ ਹੈਗੀ ਚੌਦਾਂ ਸਾਢੇ ਚੌਦਾਂ ਸੌ ਲਗਭਗ ਚੱਲ ਚੁੱਕੀ ਹੈਗੀ। ਚਲੋ ਬਾਕੀ ਗੱਲਾਂ ਬਾਤਾਂ ਕੱਲ੍ਹ ਨੂੰ ਚੱਲਦੇ ਹਾਂ ਜੀ, ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।